ਸਿੰਘ ਮੈਂ ਭਾਰਤੀ ਕਿਸਾਨ ਜਨਕਤਾ ਗ੍ਰਾਹ ਬਲਾਕ ਅਟਾਰੀ ਦਾ ਪ੍ਰਧਾਨ ਆ ਜੋ ਪਹਿਲਾਂ ਪੰਜਾਬ ਨੂੰ ਐਤਕਾਂ ਬਹੁਤ ਵੱਡੀ ਪਾਣੀਆਂ ਨੇ ਮਾਰ ਮਾਰੀ ਆ ਉਹ ਕੁਦਰਤੀ ਘਟ ਤੇ ਲਾਪਰਵਾਹੀ ਵਾਲੀ ਜਾਦਾ ਸੀ ਜਿਹਦੇ ਵਿੱਚ ਪੰਜਾਬ ਲਗਭਗ 4 ਲੱਖ ਏਕੜ ਜ਼ਮੀਨ ਜਿਹੜੀ ਆ ਉਹ ਫਸਲ ਖਰਾਬ ਹੋ ਗਈ ਨਾਲ ਜਿਨਾ ਘਰਾਂ ਨੂੰ ਨੁਕਸਾਨ ਹੋਇਆ ਮੌਤਾਂ ਹੋਈਆਂ ਲੋਕਾਂ ਦਾ ਡੰਗਰ ਮਾਰ ਰੁੜ ਗਿਆ ਜਿੱਥੇ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਸੀ ਪਰ ਸਰਕਾਰ ਵੱਡੇ ਪੱਧਰ ਤੇ ਮਦਦ ਜਿੰਨੀ ਲੋੜ ਸੀ ਉਹ ਨਹੀਂ ਕਰ ਸਕੀ ਅਤੇ ਲੋਕ ਹੀ ਲੋਕਾਂ ਦੀ ਬਾਹ ਫੜ ਰਹੇ ਨੇ ਇਥੇ ਭਾਰਤੀ ਕਿਸਾਨ ਜਨ ਨੂੰ ਇਕਤਾ ਗ੍ਰਾਹਾਂ ਵੱਲੋਂ ਪਹਿਲਾਂ ਪਿੰਡਾਂ ਦੇ ਵਿੱਚ ਜਿੱਥੇ-ਜਿੱਥੇ ਜ਼ਿਲੇ ਪ੍ਰਭਾਵਿਤ ਸਨ ਭਾਵੇਂ ਉਹ ਅੰਮ੍ਰਿਤਸਰ ਦਾ ਅਜਨਾਲਾ ਤਸੀਲ ਸੀ ਗੁਰਦਾਸਪੁਰ ਫਾਜ਼ਿਲਕਾ ਪਹਿਲਾਂ ਲੋਕਾਂ ਨੂੰ ਕਣਕ ਵੰਡੀ ਫਿਰ ਤੂੜੀ ਕੱਪੜੇ ਹੋਰ ਸਮਾਨ ਵੰਡਿਆ ਤੇ ਅੱਜ ਵੱਡੇ ਪੱਧਰ ਤੇ ਜ਼ਮੀਨਾ ਪੱਧਰ ਕੀਤੀਆਂ ਜਾ ਰਹੀਆਂ ਨੇ ਇਹ ਪਹਿਲੇ ਦਿਨ ਤੋਂ ਹੀ ਗੱਲ ਕਹੀ ਸੀ ਵੀ ਜਿਹੜਾ ਪਾਣੀ ਜਿੰਨਾ ਚਿਰ ਘਰਾਂ ਦੇ ਵਿੱਚ ਖਲੋਤਾ ਜਾਪਦਾ ਸੀ ਜ਼ਮੀਨਾਂ ਵਿੱਚ ਖਲੋਤਾ ਉਹਨਾਂ ਚਿਰ ਵੱਡੇ ਚੈਨਲਾਂ ਦੀਆਂ ਨਜ਼ਰਾਂ ਜੜੀਆਂ ਵਾ ਇਹ ਤੇ ਤਕੀਆਂ ਰਹੀਆਂ ਪਰ ਜਦੋਂ ਦਾ ਪਾਣੀ ਲੱਤ ਗਿਆ ਉਹ ਸਮਝਦੇ ਵੀ ਸ਼ਾਇਦ ਮੁਸ਼ਕਲਾਂ ਘਟ ਗਈਆਂ ਪਰ ਅਸੀਂ ਮੰਨਦੇ ਹਾਂ ਕਿ ਜਦੋਂ ਪਾਣੀ ਲੱਥਾ ਉਹ ਤੋਂ ਬਾਅਦ ਮੁਸ਼ਕਲਾਂ ਚੱਲੂ ਹੋਈਆਂ ਨੇ ਜਿੱਥੇ ਵੱਡੇ ਪੱਧਰ ਤੇ ਬਿਮਾਰੀਆਂ ਫੈਲੀਆਂ ਉੱਥੇ ਵੱਡੇ ਪੱਧਰ ਤੇ ਲੋਕਾਂ ਦੀ ਜਿਹੜੀ ਅੱਜ ਦੀ ਅਖਬਾਰ ਦੀ ਖਬਰ ਆ ਕਿ 15000 ਏਕੜ ਜ਼ਮੀਨ ਹੈ ਜਿਹੜੀ ਦਰਿਆਦ ਨਾਲ ਖੁਰਦ-ਬੁਰਦ ਹੋ ਗਈ ਆ ਉਹਦੇ ਨਾਲ 15000 ਤੇ ਹੋ ਗਈ ਤੇ ਨਾਲ ਦੀ ਨਾਲ ਜਿਹੜੀ ਗਾਰ ਚੜ ਗਈ ਆ ਰੇਤ ਚੜ ਗਈ ਆ ਟਿੱਬੇ ਬਣ ਗਏ ਆ ਉਹਦਾ ਕੋਈ ਅੰਦਾਜ਼ਾ ਹੀ ਨਹੀਂ ਆ ਸਰਕਾਰ ਲੋਕਾਂ ਦੀ ਬਾਹ ਨਹੀਂ ਫੜ ਰਹੀ ਲੋਕ ਹੀ ਲੋਕਾਂ ਦੀ ਬਾਹ ਫੜ ਰਹੇ ਨੇ ਇਹ ਸਾਡੀ ਜਥੇਬੰਦੀ ਵੱਲੋਂ ਮਾਲਵੇ ਦੇ ਵਿੱਚੋਂ ਜ਼ਿਲ੍ਹੇ ਸੰਗਰੂਰ ਦੀ ਡਿਊਟੀ ਲੱਗੀ ਆ ਵੱਡੇ ਪੱਧਰ ਤੇ ਪਹਿਲਾਂ ਪੜਾਵਾਰ ਮਤ ਲੈ ਕੇ ਆ ਰਹੇ ਆ ਅੱਜ 100 ਤੋਂ ਵੱਧ ਟਰੈਕਟਰ ਜਿਹੜਾ ਵਾ ਇਹ ਤੇ ਜ਼ਮੀਨਾ ਪਦਨੀਆਂ ਕਰ ਰਿਹਾ ਤੇ ਜਿਨ੍ਹਾਂ ਚ ਲੋਕ ਪੈਰਾਂ ਸਿਰ ਨਹੀਂ ਹੁੰਦੇ ਹੜਪੀੜ ਤੇ ਲੋਕ ਦਾ ਮੁਰਵ ਸੇਵਾ ਨਹੀਂ ਹੁੰਦਾ ਉਹਨਾਂ ਚ ਰੇ ਮਤ ਜਾਰੀ ਰਹੂਗੀ ਮੈਂ ਕਸ਼ਮੀਰ ਸਿੰਘ ਤੰਗਾਈ ਜਿਲ੍ਹਾ ਪ੍ਰਧਾਨ ਵੀ ਕੇ ਜੁਇਕਤਾ ਗਰਾਹ ਜਿਤਰਾ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਹੜਾ ਨੇ ਮਾਰ ਮਾਰੀ ਉਹਦੇ ਚ ਸਾਡੇ ਬਲਾ ਕਈ ਨਾਲਾ ਦਾ ਰਮਦਾਸ ਏਰੀਆ ਜਿਹੜਾ ਪ੍ਰਭਾਵਿਤ ਜਿਹਦੇ ਲਗਭਗ 152 ਪਿੰਡ ਜਿਹੜਿਆਂ ਨੇ ਪ੍ਰਭਾਵਿਤ ਹੋਏ ਨੇ ਉਹਨਾਂ ਦੇ ਵਿੱਚ ਪਹਿਲਾਂ ਸਾਡੀ ਜਥੇਬੰਦੀ ਦੇ ਫੈਸਲਿਆਂ ਮੁਤਾਬਕ ਆਪਾਂ ਮਜ਼ਦੂਰਾਂ ਨੂੰ ਤੇ ਬੇਜਮੀਨੇ ਕਿਸਾਨਾਂ ਨੂੰ ਖਾਣ ਵਾਸਤੇ ਘਰ-ਘਰ ਕਣਕ ਦਿੱਤੀ ਲੀੜਾ ਕਪੜਾ ਬਿਸਤਰੇ ਦਿੱਤੇ ਉਦੋਂ ਬਾਅਦ ਤੂੜੀ ਦੀ ਸੇਵਾ ਕੀਤੀ ਉਦੋਂ ਬਾਅਦ ਘਰ-ਘਰ ਬੀਜ ਦਿੱਤਾ ਕਿਸਾਨਾਂ ਨੂੰ ਤੇ ਨਾਲੇ ਵਾਦਾ ਕੀਤਾ ਸੀ ਵੀ ਜਿਹੜੀਆਂ ਜ਼ਮੀਨਾਂ ਬਰਬਾਦ ਹੋਈਆਂ ਨੇ ਪਾਣੀ ਦਾ ਕਰਕੇ ਹੜ੍ਹ ਦਾ ਕਰਕੇ ਉਹ ਜ਼ਮੀਨਾਂ ਪਧਰੀਆਂ ਕਰਕੇ ਕਿਸਾਨਾਂ ਨੂੰ ਵਾਈ ਜੋਗ ਬਣਾ ਕੇ ਦੇਵਾਂਗੇ ਉਹਦੇ ਚ ਕੱਲ ਸਾਡੇ ਟਰੈਕਟਰ ਜਿਹੜੇ ਤੁਰੇ ਜਿਹੜੇ ਰਾਤ ਆਏ ਨੇ ਜ਼ਿਲ੍ਹੇ ਸੰਗਰੂਰ ਤੋਂ ਅੱਜ ਉਹ ਦਰਿਆ ਮੂਸਾ ਪਿੰਡ ਦੇ ਸਾਹਮਣੇ ਦਰਿਆ ਤੋਂ ਪਾਰ ਰਾਵੀ ਦੇ ਕੰਢੇ ਤੇ ਬਾਰਡਰ ਤੇ ਜਿਹੜੀ ਜ਼ਮੀਨ ਆ ਉਹ ਪਧਰੀ ਕਰ ਰਹੇ ਨੇ ਸਵੇਰ ਦੀ ਉਹਦੇ ਵਿੱਚ ਸੈਂਕੜੇ ਸਾਡੇ ਜਿਹੜੇ ਟਰੈਕਟਰ ਨੇ ਲੱਗੇ ਹੋਏ ਨੇ ਕਿਰਾਏ ਤੇ ਵੱਡੇ ਪੱਧਰ ਤੇ ਜ਼ਮੀਨ ਜਿਹੜੀ ਉਹ ਪਧਰੀ ਕੀਤੀ ਆ ਇਹ ਜਿੰਨਾ ਚਿਰ ਜ਼ਮੀਨ ਪਧਰੀ ਨਹੀਂ ਹੁੰਦੀ ਲਗਾਤਾਰ ਇਸੇ ਤਰ੍ਹਾਂ ਸਾਡਾ ਇਹ ਜਿਹੜਾ ਪ੍ਰੋਗਰਾਮ ਆ ਇਹ ਜਾਰੀ ਰਹੂਗਾ ਤੇ ਅਸੀਂ ਧੰਨਵਾਦ ਕਰਦੇ ਸਾਰੇ ਭਰਾਵਾਂ ਦਾ ਕਿ ਜਿਹੜੇ ਔਖੀ ਘੜੀ ਦੇ ਵਿੱਚ ਇੱਕ ਦੂਜੇ ਨਾਲ ਖਲੋਤੇ ਨਿ ਸਾਥ ਦਿੱਤਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ